ਸਤਿਕਾਰਯੋਗ kisan ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। kisan ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਝੋਨੇ ਤੋਂ ਬਾਅਦ ਚ ਜਿਹੜਾ ਨਵਾਂ ਸਬਜ਼ੀਆਂ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ। ਇੱਕ ਤੇ ਇਹਦੇ ਵਿੱਚ ਜਿੰਨੇ ਵੀ kisan ਭਰਾ ਵਾ, ਮਜ਼ਦੂਰ ਭਰਾ ਵਾ, ਸ਼ਹਿਰੀ ਭਰਾ ਵਾ, ਉਹ ਆਪਣੇ ਘਰਾਂ ਦੇ ਵਿੱਚ ਕਿਚਨ ਗਾਰਡਨ ਜ਼ਰੂਰ ਲਾਉਣ। ਮਤਲਬ ਘਰੇਲੂ ਖਾਣ ਵਾਲੀਆਂ ਸਬਜ਼ੀਆਂ, ਚਾਹੇ ਉਹ ਗਮਲਿਆਂ 'ਚ ਲਾਉਣ, ਚਾਹੇ ਘਰ ਕੋਈ ਮਰਲਾ ਵਿਹਲਾ ਥਾਂ ਉਹ 'ਚ ਲਾਉਣ, ਚਾਹੇ ਆਪਣੀ ਮੋਟਰ ਤੇ, ਹਾਤੇ ਤੇ, ਬੰਬੀ ਤੇ ਲਾਉਣ, ਸਾਰੇ ਜ਼ਰੂਰ ਲਾਉਣ। ਨਰੋਇਆ ਮੌਸਮ ਆ ਰਿਹਾ ਵਾ, ਜਿਹਦੇ ਵਿੱਚ ਫਸਲਾਂ ਨੂੰ ਸੁੰਡੀ ਬਿਮਾਰੀਆਂ ਘੱਟ ਆਉਂਦੀਆਂ ਤੇ ਬੜੀ ਨਰੋਈ ਫਸਲ ਹੁੰਦੀ ਆ, ਬੜੀ ਨਰੋਈ ਸਬਜ਼ੀ ਹੁੰਦੀ ਆ। ਸੋ kisan ਦੋਸਤੋ, ਅੱਜ ਦਾ ਮੇਜਾ ਵਿਸ਼ਾ ਮੇਰਾ ਮਟਰਾਂ ਦੀ ਖੇਤੀ ਬਾਰੇ। ਮੈਨੂੰ ਬੜੇ ਫੋਨ ਆ ਰਹੇ ਆ ਕਿ ਬਲ ਸਾਹਿਬ, ਮਟਰਾਂ ਵਾਸਤੇ ਵੀਡੀਓ ਪਾਓ। ਸੋ ਝੋਨੇ ਵਾਲੀਆਂ, ਬਾਸਮਤੀ ਵਾਲੀਆਂ ਅਗੇਤੀਆਂ ਪੈਲੀਆਂ ਵਿਹਲੀਆਂ ਹੋ ਗਈਆਂ ਐ। ਨਵਾਂ ਸ਼ਹਿਰ, ਬੰਗਾ, ਹੁਸ਼ਿਆਰਪੁਰ ਏਰੀਆ ਮੱਕੀ ਦੇ ਥੱਲਿਓਂ ਵਿਹਲਾ ਹੋ ਕੇ ਮਟਰ ਤੇ ਆਲੂ ਲਈ ਤਿਆਰ ਹੈ। ਦਿਨ ਦਾ ਟੈਂਪਰੇਚਰ ਲਗਭਗ 34-35 ਡਿਗਰੀ ਚੱਲ ਰਿਹਾ ਹੈ ਤੇ ਰਾਤ ਦਾ ਟੈਂਪਰੇਚਰ 26-27 ਡਿਗਰੀ ਆ। ਮਨੇਰੇ 25 ਵੀ ਹੋ ਜਾਂਦਾ, ਰਾਤ ਸ਼ੁਰੂਆਤੀ ਦੌਰ ਦੇ ਵਿੱਚ 8 ਵਜੇ ਦੇ ਲਾਗੇ ਬੰਨੇ 8 ਤੋਂ 10 ਤੱਕ 28 ਵੀ ਰਹਿੰਦਾ। ਸੋ ਮਿਕਸ ਜਿਹਾ ਮੌਸਮ ਸ਼ੁਰੂ ਹੋ ਗਿਆ ਹੈ, ਦਿਨੇ ਗਰਮੀ ਹੈ, ਰਾਤ ਦਾ ਮੌਸਮ ਸੈੱਟ ਹੈ। ਜੇ ਆਪਾਂ ਥੋੜ੍ਹੀ ਜਿਹੀ ਮਿਹਨਤ ਕਰਕੇ ਇੱਕ ਦੋ ਸਪਰੇਆਂ ਦਾ ਵੱਧ ਟੀਚਾ ਮਿੱਥ ਕੇ ਇੰਨੀ ਗਰਮੀ 'ਚ ਵੀ ਮਟਰ ਕੇਰ ਦਿੰਦੇ ਆ ਤੇ ਹੋ ਸਕਦੇ ਆ, ਕਿਉਂਕਿ ਜਿਸ ਖੇਤ ਦੇ ਵਿੱਚ ਮੈਂ ਖਲੋਤਾ, ਇਹ ਖੇਤ ਮੱਕੀ ਵਾਲਾ ਹੈ ਤੇ ਮੈਂ ਲਗਭਗ ਮੇਰਾ ਟਾਰਗੇਟ ਹੈ ਸ਼ੁੱਕਰ ਜਾਂ ਸ਼ਨੀਵਾਰ ਦਾ, ਸ਼ਾਇਦ 27-28 ਤਰੀਕ ਬਣਨੀ ਆ। ਮੈਂ ਉੱਥੇ ਇੱਕ ਇਹਨਾਂ 3, 3.25 ਕਿੱਲੇ ਦਾ ਪਲਾਟ ਹੈ, ਇਹਦੇ ਵਿੱਚ ਮਟਰ ਕੇਰ ਦੇਣੇ ਆ। ਸੋ kisan ਦੋਸਤੋ, ਸਭ ਤੋਂ ਪਹਿਲਾਂ ਤੇ ਮਟਰਾਂ ਦੀ ਪੈਲੀ ਜਿਹੜੀ ਆ ਬਹੁਤ ਜ਼ਿਆਦੀ ਬਰੀਕ, ਮਿੱਟੀ ਘੱਟਾ ਨਹੀਂ ਹੋਈ ਹੋਣੀ ਚਾਹੀਦੀ ਵੀ ਤੁਸੀਂ ਮਟਰ ਖੇਰ ਕੇ ਖੇਲਾਂ ਕਿਆਰੀਆਂ ਬਣਾ ਕੇ ਪਾਣੀ ਲਾਓ ਤੇ ਤੁਹਾਡੀ ਖੇਲ ਘੁੱਟ ਮਾਰ ਜੇ, ਮਟਰ ਘੱਟ ਉੱਗੇ। ਇੱਕ ਹਿੱਸਾ। ਦੂਜਾ, ਜਦੋਂ ਮਟਰ ਕਿਰਦਾ ਹੈ, ਮਤਲਬ ਪੋਟੇ ਤੋਂ ਸਵਾ ਪੋਟਾ, ਹੱਦ 1.5 ਪੋਟਾ ਡੂੰਘਾ ਜਾਣਾ ਚਾਹੀਦਾ। 2 ਪੋਟੇ ਡੂੰਘਾ ਵੀ ਮਟਰ ਤੁਹਾਡਾ ਕਰਾਈ ਦੇ ਵੇਲੇ ਖੇਤ ਦੇ ਵਿੱਚ ਨਹੀਂ ਜਾਣਾ ਚਾਹੀਦਾ, ਕਿਉਂਕਿ ਮਟਰ ਤੇ ਖੇਲਾਂ ਤੋਂ ਬਾਹਰ ਪਿਆ ਵੀ ਉੱਗ ਆਉਂਦਾ, ਸਕਸੈਸ ਹੁੰਦਾ, ਚੰਗਾ ਭਲਾ ਫਲ ਦਿੰਦਾ। ਤੀਜੀ ਕਹਾਣੀ ਆ ਗਈ ਵੀ ਹੁਣ ਆਪਾਂ ਮਟਰ ਬੀਜਣ ਤੋਂ ਪਹਿਲਾਂ ਖਾਦਾਂ ਕਿਹੜੀਆਂ ਕਿਹੜੀਆਂ ਪਾਈਏ। ਸੋ kisan ਦੋਸਤੋ, ਦੋ ਬੋਰੀਆਂ ਤੁਸੀਂ DAP ਪਾਉਣੀ ਆ, ਇੱਕ ਬੋਰੀ ਪੋਟਾਸ਼ ਪਾਉਣੀ ਆ। ਜੇ ਤੁਹਾਨੂੰ DAP ਨਹੀਂ ਮਿਲਦੀ ਤੇ ਤੁਸੀਂ ਢਾਈ ਕੁ ਬੋਰੀਆਂ NPK 12-32-16 ਦੀਆਂ ਜਾਂ ਢਾਈ ਕੁ ਬੋਰੀਆਂ 10-26-26 ਦੀਆਂ ਪਾ ਸਕਦੇ ਜੇ। 20-20-0-13 ਵੀ ਖਾਦ ਇੱਕ ਚੰਗੀ ਆਉਂਦੀ ਆ, ਪਰ ਉਹ ਤੁਹਾਨੂੰ ਘੱਟ ਤੋਂ ਘੱਟ ਤਿੰਨ ਬੋਰੀਆਂ ਪਾਉਣੀਆਂ ਪੈਣਗੀਆਂ, ਫਿਰ ਤੁਹਾਡਾ ਕੰਮ ਚੱਲੂਗਾ।
کھاداں دا مسئلہ ہو گیا۔ ہن جیہڑی اگیتی بجائی آ، اوہدے وچ تسیں DAP دے نال 10 ਕਿਲੋ ਦਾਣੇਦਾਰ ਸਲਫਰ تے کوئی چنگا بائیولوجیکل جیہدا چھٹا وی مار سکدے جے، جیہنوں کیر وی سکدے جے، جیہدے وچ میجر سمراٹ پلس لے لو 10 ਕਿਲੋ ਕਿੱਲੇ دا، 15 ਕਿਲੋ ਕਿੱਲੇ ਦਾ، ਜ਼ੀਓਕਸੋਲ لے لو 10 توں 15 ਕਿਲੋ ਕਿੱਲੇ ਦਾ۔ تے جے تسیں مائیکورائزا دا چھٹا مارنا تے اوہ وی تسیں دو توں تن پیکٹ دا چھٹا مار سکدے جے ਮਟਰ ਕੇਰਨ توں پہلاں۔ پر جے تسیں مائیکورائزا دا چھٹا مارنا اے، فیر تسیں سلفر نہ پایو ہلے، سلفر آپاں بعد چ پا لاں گے۔ ہن آؤنے آپاں بی والے پاسے۔ ویکھو، اگیتی بجائی دے وچ ساڈے ماجھے ایریے دے وچ، جنڈیالہ گرو بیلٹ دے وچ زمیندار بھرا ਮਟਰਾਂ ਦਾ 70، 75 ਕਿਲੋ، 80 ਕਿਲੋ ਬੀਜ ਵੀ ਕੇਰ دیندے آ، پر اسیں اوہنوں سمجھدے آں وی اوہ بیج بہت زیادہ زیادہ کیر گئے آ۔ اوہدے وچ ہوندا کی آ وی نمبر آف پلانٹس کھیڑ تے زیادہ آ جاندے آ، تھوڑی گرمی وی ہوندی آ، ਮਟਰ اوہناں نال وی نہیں کردا، بوٹے وی سنگھنے ہوندے آ، بوٹا پتلا رہ جاندا، پھلی وی لمی نہیں آؤندی، موٹی تازی نہیں آؤندی تے کئیاں بوٹیاں نوں سنگھنے تھاواں تے ساریاں نوں پھل وی نہیں آؤندا۔ سو سیڈ ریٹ تہاڈا جیہڑا تسیں 26 تریک توں بعد چ ਮਟਰ کیرنا شروع کرنا، 26 توں پہلاں تے kisan بھراؤ کیریو ای نہ۔ اوہ وی کیر کے تہانوں ایفرٹس کرنا پینا، فیر اوہ چنگا ہونا جے۔ 26 تریک توں بعد چ کیریو، 65 توں 70 ਕਿਲੋ تہاڈے بی the average آ جانی چاہیدی اے۔ جداں میرا ایہہ لگ بھگ 3، 3.25 کلے دا پلاٹ اے، ایہدے وچ میرے خیال نال میری ایوریج 65 کو ਕਿਲੋ دی آؤگی۔ 65 کو ਕਿਲੋ تے بنھ کے ای میں کیرنا اے، ایہدے نالوں ودھ میں بیج نہیں کیرنا۔ خوراک میں جیہڑی پاؤنی اے، میں DAP وی دو بوریاں کلے دیاں پاؤنیاں، میں پوٹاش دی بوری بوری دا چھٹا وی مارنا اے، میں دانےدار سلفر وی 10 ਕਿਲੋ چھٹا مارنا اے۔ ਮਟਰ ਕੇਰ ਕੇ, ਵਟਾ ਕਿਆਰਾ ਕਰ ਕੇ تے ਰੂੜੀ 'ਚ ਜਾਂ ਰੇਤ ਦੇ ਵਿੱਚ ਰਲਾ ਕੇ ਪਾਣੀ ਲਾਉਣ ਤੋਂ ਬਾਅਦ 'ਚ, جدوں آپاں پانی لا لیندے آں چکڑ دے وچ، میں زنک دا چھٹا وی مارنا اے، وی ساری زنک وی میں پاؤنی اے۔ اس توں بعد چ پینڈی دی سپرے ہونی آ، جیہڑی گند نوں روکدی اے۔ سو بیج والا مسئلہ وی حل ہو گیا، کھاد والا مسئلہ وی حل ہو گیا۔ ہن آپاں ਮਟਰ ਕੇਰ لئے آ، ਵਟਾ ਕਿਆਰਾ کر لئے آ، ਮਟਰ بھر لئے آ، آپاں پینڈی پاؤنی آ 30% EC والی پینڈی میتھالین، لیٹر توں 1.25 ਲੀਟਰ کلے دی۔ جیہڑیاں پیلیاں دے وچ ارلی سٹیج دے وچ گلی ڈنڈے the problem آ، اوہ 50 توں 70 ਗ੍ਰਾਮ ਮੈਟਰੀਬਿਊਜ਼ਨ، یعنی کہ ٹاٹا ਮੈਟਰੀ، سنکور جاں کسے وی چنگی کمپنی دی میٹری پا سکدے آ۔ سپرے ویلے تسیں بریک فوارے دے وچ 150 لیٹر پانی لاؤنا، اوہناں دوواں دوائیاں نوں وکھرا وکھرا گھول لیو۔ اک چھوٹی جیہی چیز میرے کول وچ چھٹ گئی اے وی بی نوں وی آپاں سودھ سکدے آں۔ 65 ਕਿਲੋ ਬੀ ਕੇਰਨਾ، 70 ਕਿਲੋ ਬੀ ਕੇਰਨਾ، ਬੀਜਣ ਤੋਂ 2 ਦਿਨ ਪਹਿਲਾਂ ਤੁਸੀਂ ਬੀਜ ਨੂੰ ਕਾਰਬੋਡਾਈਜ਼ਮ ਲਿਕੁਇਡ 1.5 ml ਥਾਇਮਥੌਕਸਮ ਲਿਕਵਿਡ 1.5 ml ਤੇ ਨਾਲ ਕੋਈ PGR, ਜਿਹਦੇ ਵਿੱਚ ਫਲੇਮਬਰਗ, ਪ੍ਰੀਵਿਡ, ਸਮਰਾਟ ਪਲੱਸ, ਬਾਇਓਜ਼ੈਮ, ਤਿੰਨੇ ਚੀਜ਼ਾਂ ਵੱਖਰੀਆਂ ਵੱਖਰੀਆਂ ਘੋਲ ਕਰਕੇ, ਵੱਖਰੇ ਵੱਖਰੇ ਪਾਣੀਆਂ ਦੇ ਵਿੱਚ ਘੋਲ ਕਰਕੇ ਪਰ ਲੀਟਰ ਦੀ 1.5 ml, sorry, ਪਰ KG ਦੀ 1.5 ml ਦੀ ਡੋਜ਼ ਤੇ ਤੁਸੀਂ ਬੀ ਨੂੰ ਤੱਪੜ ਤੇ ਖਿਲਾਰ ਕੇ 2 ਲੀਟਰ ਵਾਲੇ ਛੋਟੇ ਪੰਪ ਦੇ ਵਿੱਚ ਜਾਂ ਜਿਹੜਾ ਹੱਥ ਵਾਲਾ ਪੰਪ ਹੁੰਦਾ, ਬੈਟਰੀ ਵਾਲਾ ਪੰਪ ਹੁੰਦਾ, ਉਹਦੇ ਵਿੱਚ ਦਵਾਈ ਘੋਲ ਕੇ ਬੀਜ ਤੇ ਛਣਕਾ ਕੇ ਤੇ ਉਹਨੂੰ ਛਾਵੇਂ ਸੁਕਾ ਕੇ ਤੇ ਬੀ ਨੂੰ ਸੁਕਾ ਕੇ ਫਿਰ ਬੋਰੇ ਭਰ ਲਿਓ, ਵੀ ਕੇਰਨ ਵਾਲੇ ਦਿਨ ਤੁਹਾਨੂੰ ਮੌਕੇ ਤੇ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਆਵੇ। ਹੁਣ ਆ ਗਿਆ ਵੀ ਆਪਾਂ ਬੀਜ ਕਿਹੜਾ ਲਈਏ। ਕਿਸਾਨ ਦੋਸਤੋ, ਮਾਰਕੀਟ ਦੇ ਵਿੱਚ ਹਰੇਕ ਏਰੀਏ ਦੇ ਹਿਸਾਬ ਨਾਲ ਅਲੱਗ-ਅਲੱਗ ਬ੍ਰਾਂਡ ਨੇ ਜਗ੍ਹਾ ਬਣਾਈ ਹੋਈ ਹੈ। ਜਿੱਦਾਂ ਸਾਡੇ ਮਾਝੇ ਏਰੀਏ ਦੇ ਵਿੱਚ ਮੇਜਰ ਧਾਕੜ 5911, ਸਟਾਰ ਗੋਲਡ, ਰਾਮਾ ਸਵਾਸਤਿਕ, ਐਕਸਟਰਾ ਪਾਵਰ, ਦਿਵਾਂਸ ਸੀਡ, welcome gold, Arnab ਵਗੈਰਾ ਬੀਆਂ ਨੇ ਆਪਣੀ ਜ਼ਿਮੀਂਦਾਰ ਦੇ ਦਿਮਾਗ ਦੇ ਵਿੱਚ ਚੰਗੀ ਜਗ੍ਹਾ ਬਣਾਈ ਹੋਈ ਆ, ਜਿਹੜੇ ਕਿ ਰਲਾ ਵੀ ਨਹੀਂ ਆਉਂਦਾ, ਜਿਹਨੂੰ ਆਪਾਂ ਮਿਕਸਿੰਗ ਕਹਿ ਦਿੰਦੇ ਆ, ਮਿਕਸਿੰਗ ਵੀ ਨਹੀਂ ਆਉਂਦੀ ਤੇ ਜਿਨ੍ਹਾਂ ਦਾ ਝਾੜ ਵੀ ਚੰਗਾ ਹੁੰਦਾ। ਪਰ ਰਾਮਾ ਸਵਾਸਤਿਕ, ਸਟਾਰ ਗੋਲਡ, ਧਾਕੜ 5911 ਦਾ ਤੋੜ ਮੈਂ ਤੁਹਾਨੂੰ ਵਿੱਚ ਵੀਡੀਓ ਪਾਊਂਗਾ, ਵਿੱਚ ਕਲਿੱਪਸ ਪਾਊਂਗਾ ਵੀ 10-10 ਦਾਣੇ ਦੀ ਫਲੀ AP3 ਦੇ ਵਿੱਚ ਵੀ ਇਹਨਾਂ ਬੀਆਂ ਨੇ ਫਾਰਮਰ ਨੂੰ ਕੱਢ ਕੇ ਦਿੱਤੀ ਆ। ਅਗੇਤੇ ਦੇ ਵਿੱਚ ਝਾੜ ਵੀ ਜਦੋਂ ਬਹੁਤ ਅਰਲੀ ਦੇ ਵਿੱਚ 14-15 ਕੁਇੰਟਲ ਤੋਂ ਲੈ ਕੇ 20 ਕੁਇੰਟਲ, 10ਵੇਂ ਮਹੀਨੇ ਦੇ ਪਹਿਲੇ ਹਫ਼ਤੇ 25 ਤੋਂ ਲੈ ਕੇ 35-40 ਕੁਇੰਟਲ, ਉਹ ਵੀਡੀਓ ਵੀ ਹੈਗੀਆਂ, ਅਸੀਂ ਤੁਹਾਨੂੰ ਵੀਡੀਓ ਵੀ ਫਾਰਮਰਾਂ ਦੀਆਂ ਪਾ ਦਾਂਗੇ, ਫਾਰਮਰ ਓਪੀਨੀਅਨ ਵੀ ਪਾ ਦਾਂਗੇ। ਹੁਣ ਆ ਗਿਆ ਵੀ ਬੀ ਲੈਣਾ ਕਿੱਥੋਂ ਹੈ। ਬੀ ਕਿਸਾਨ ਭਰਾਓ, ਤੁਸੀਂ ਆਪਣੀ ਮਾਰਕੀਟ ਦੇ ਆਥੋਰਾਈਜ਼ ਡੀਲਰ, ਡਿਸਟ੍ਰੀਬਿਊਟਰ ਕੋਲ ਲੈਣਾ ਹੈ, ਜਿਹੜਾ ਲਾਇਸੈਂਸ ਹੋਲਡਰ ਹੈ। ਤੇ ਬੀ ਲੈਣ ਵੇਲੇ ਤੁਸੀਂ ਮਿਕਸਿੰਗ ਦੀ ਗੱਲ ਕਰ ਲੈਣੀ ਹੈ ਵੀ ਭਰਾਵਾ, ਜੇ ਕੱਲ੍ਹ ਨੂੰ ਮਿਕਸਿੰਗ ਆ ਗਈ, ਸੈਰੀਗੇਸ਼ਨ ਹੋ ਜਾਂਦੀ ਹੈ, 2%, 3%, 4% ਤੱਕ ਮਿਕਸਿੰਗ ਆ ਜੇ, 5 ਤੱਕ ਵੀ ਆ ਜੇ, ਕੋਈ ਫਾਰਮਰ ਦਾ ਨੁਕਸਾਨ ਨਹੀਂ ਹੁੰਦਾ। ਇਹ ਤੋਂ ਵੱਧ ਮਿਕਸਿੰਗ ਵਾਲੇ ਪਾਸੇ ਨੂੰ ਜਾਵੇ ਤੇ ਫਿਰ ਫਾਰਮਰ ਦਾ ਝਾੜ 'ਚ ਲਾਸ ਹੁੰਦਾ ਤੇ ਮਟਰ ਬਣਦਾ ਵੀ ਲੇਟ ਹੋ ਜਾਂਦਾ। ਮਿਕਸਿੰਗ ਦੀ ਗਰੰਟੀ ਤੁਸੀਂ ਆਪਣੇ ਦੁਕਾਨਦਾਰ ਜਿਹੜੇ ਕੋਲ ਵੀ ਬੀ ਲੈਣਾ, ਉਹਦੇ ਨਾਲ ਕਰ ਲਿਓ, ਉਹਦੇ ਕੋਲ GST ਵਾਲਾ ਪੱਕਾ ਬਿੱਲ ਲਿਓ ਬੀ ਲੈਣ ਵੇਲੇ। ਹੁਣ ਮਸਲਾ ਆ ਜਾਂਦਾ ਵੀ ਕਈ ਵਾਰ ਪਿੰਡਾਂ ਦੇ ਵਿੱਚ ਕੰਡਿਆਂ ਕੁੰਡਿਆਂ ਤੇ ਬੀ ਆਏ ਹੁੰਦੇ ਆ, ਉਹ ਤੁਹਾਨੂੰ ਦੁਕਾਨਦਾਰਾਂ ਨਾਲੋਂ 15 ਤੋਂ 20 ਰੁਪਈਏ ਸਸਤੇ ਮਿਲਦੇ ਆ ਤੇ ਜ਼ਿਮੀਂਦਾਰ ਦੁਕਾਨਦਾਰ ਨੂੰ ਆ ਕੇ ਕਹਿੰਦਾ, ਤੁਹਾਡਾ ਬੀ 400-500 ਰੁਪਈਆ ਤੋੜਾ ਮਹਿੰਗਾ ਹੈ। ਵੇਖੋ ਵੀਰਿਓ, ਇੱਕ ਬੀਜ ਉਹ ਹੁੰਦਾ ਹੈ ਜਿਹੜਾ ਬਰੀਡਰ ਲਿਆ, ਫਾਊਂਡੇਸ਼ਨ ਹੋਣਾ, ਸਰਟੀਫਾਈਡ ਹੋਣਾ, ਪਹਿਲੇ ਦਿਨ ਤੋਂ ਲੈ ਕੇ ਤੋੜਿਆਂ 'ਚ ਪੈਣ ਤੱਕ ਬੀਜ ਦੇ ਨਜ਼ਰੀਏ ਨਾਲ ਵੇਖਿਆ ਜਾਂਦਾ, ਤਿਆਰ ਕੀਤਾ ਜਾਂਦਾ ਤੇ ਸਾਂਭਿਆ ਜਾਂਦਾ। ਇੱਕ ਬੀਜ ਉਹ ਹੁੰਦਾ ਹੈ ਜਿਹੜਾ ਫਾਰਮਰ ਦਾ ਕਿਸੇ ਦਾ ਫਲੀ ਵਿਕੀ ਨਹੀਂ ਤੇ ਮਜਬੂਰੀ ਵੱਸ ਅਸੀਂ ਬੀ ਬਣਾ ਲਿਆ ਤੇ ਤੋੜਿਆਂ 'ਚ ਪਾ ਕੇ ਸਾਂਭ ਲਿਆ, ਉਹਨਾਂ ਦੋਵਾਂ ਦੇ ਵਿੱਚ ਫਰਕ ਹੁੰਦਾ ਹੈ। ਅੱਜ ਮੰਨ ਲਓ ਤੁਸੀਂ 120 ਰੁਪਈਏ ਕਿਲੋ ਬੀ ਖਰੀਦਦੇ ਜੇ ਤੇ 150 ਰੁਪਈਏ ਕਿਲੋ ਖਰੀਦਦੇ ਜੇ, ਐਵਰੇਜ 60 ਕਿਲੋ ਬੀ ਕਿਰਨਾ, ਸ਼ੁਰੂਆਤ 'ਚ 70 ਕਿਲੋ ਕਿਰਨਾ, ਬਾਅਦ 'ਚ 55 ਵੀ ਕਿਰਨਾ। 60 ਕਿਲੋ ਬੀ 30 ਰੁਪਈਏ ਕਿਲੋ ਦੇ حساب ਨਾਲ ਫਰਕ ਆਵੇ ਤੇ 1800 ਰੁਪਈਆ ਕਿੱਲੇ ਦਾ ਫਰਕ ਪੈਂਦਾ ਬੀਜ ਦਾ। ਤੇ ਸ਼ੁਰੂ ਤੋਂ ਲੈ ਕੇ ਲਾਸਟ ਤੱਕ 60 ਦਿਨ ਦੀ ਖੇਤੀ ਹੈ, ਇਹੋ ਹੀ ਫਰਕ ਰਹਿਣਾ ਜੇ 1800 ਰੁਪਈਏ ਦਾ। ਖਾਦਾਂ ਉਹੀ ਰਹਿਣੀਆਂ, ਸਾਂਭ ਸੰਭਾਲ ਉਹੀ ਰਹਿਣੀ ਹੈ। ਇਹ 1800 ਰੁਪਈਆ ਬਚਾਉਣ ਦੇ ਚੱਕਰ 'ਚ ਤੁਸੀਂ ਕਈ ਥਾਵਾਂ ਤੋਂ ਮਾੜਾ ਬੀ ਵੀ ਲੈ ਲੈਣਾ, ਤੇ ਜਿਹੜੇ ਚੰਗੇ ਜ਼ਿਮੀਂਦਾਰ ਉਹ ਕਹਿੰਦੇ ਗੱਲ ਹੀ ਕੋਈ ਨਹੀਂ, ਭਾਵੇਂ 150 ਨੂੰ ਮਿਲੇ, ਬੀ ਉਹ ਲੈਣਾ ਜਿਹਦੇ ਵਿੱਚ ਦੁਕਾਨਦਾਰ ਲੱਤ ਲਾ ਕੇ ਜ਼ਮੀਨ ਤੇ ਖਲੋਂਦਾ ਵੀ ਹਾਂ, ਰਲਾ ਜੇ ਤੇ ਮੈਂ ਜ਼ਿੰਮੇਵਾਰ, ਮਿਕਸਿੰਗ ਨਹੀਂ ਆਊਗੀ। ਬਾਕੀ ਝਾੜ ਤਹਾਡੇ ਸਾਂਭ ਸੰਭਾਲ ਦੇ ਸਿਰ ਤੇ ਆਉਣਾ। ਕਿਸਾਨ ਦੋਸਤੋ, ਇਹ ਅਰਲੀ ਸਟੇਜ ਦੀਆਂ ਜਾਣਕਾਰੀਆਂ ਵਾ, ਬੀਜਣ ਵੇਲੇ ਤੱਕ ਦੀਆਂ। ਉਗਣ ਤੋਂ ਬਾਅਦ ਚ ਐਸੇ ਖੇਤ ਦੇ ਵਿੱਚ ਆਪਾਂ 26-27 ਤਰੀਕ ਨੂੰ ਤੁਹਾਨੂੰ ਕੇਰਨ ਦੇ ਵੇਲੇ ਦੀ ਵੀਡੀਓ ਪਾਵਾਂਗੇ। ਫਿਰ ਜਿਵੇਂ ਜਿਵੇਂ ਅਸੀਂ ਚੱਲਾਂਗੇ, ਤੁਸੀਂ ਵੀ ਸਾਡੇ ਨਾਲ ਨਾਲ ਸਾਥ ਦੇਈ ਜਾਇਓ। ਵੀਡੀਓ ਨੂੰ ਅੱਗੇ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ, ਜਿਨ੍ਹਾਂ ਨੂੰ ਮਟਰਾਂ ਦੀ ਪ੍ਰੋਪਰ ਜਾਣਕਾਰੀ ਨਹੀਂ ਹੈ, ਉਹਨਾਂ ਤੱਕ ਮੇਰੀ ਵੀਡੀਓ ਪਹੁੰਚ ਜੇ, ਮੇਰਾ ਨੰਬਰ ਪਹੁੰਚ ਜੇ, ਉਹ ਸਾਨੂੰ ਸਵਾਲ ਜਵਾਬ ਕਰਕੇ ਆਪਣੇ ਮਸਲੇ ਸਾਨੂੰ ਖੇਤੀ ਦੇ ਦੱਸਣ, ਅਸੀਂ ਉਹਨਾਂ ਦਾ ਯੋਗ ਹੱਲ ਦੇ ਸਕੀਏ। ਸੋ ਕਿਸਾਨ ਭਰਾਓ, ਅਜ ਦੀਆਂ ਇੰਨੀਆਂ ਬੇਨਤੀਆਂ ਮਟਰਾਂ ਦੇ ਸਬੰਧ ਦੇ ਵਿੱਚ ਪ੍ਰਵਾਨ ਕਰਿਓ। ਕੋਈ ਵੀ ਤੁਹਾਡੀ ਇਨਕੁਆਇਰੀ ਹੈ ਫਸਲ ਨਾਲ ਸੰਬੰਧਿਤ, ਮੇਰਾ ਨੰਬਰ 9216099188 ਤੇ ਮੇਰੇ ਨਾਲ ਸੰਪਰਕ ਕਰ ਲਿਓ। ਇੱਕ ਮੇਰੇ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਕਿਸਾਨ ਭਰਾਓ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨਵੇਂ ਸੀਜ਼ਨ ਦੇ ਵਿੱਚ ਸਭ ਕਿਸਾਨ ਭਰਾਵਾਂ ਦੀ ਚੜ੍ਹਦੀ ਕਲਾ ਰੱਖੇ। ਪਿਛਲੇ ਦੁਖਾਂਤ ਜਿਹੜੇ ਸਾਡੇ ਨਾਲ ਹੋਏ ਆ 2 ਮਹੀਨੇ ਦੇ ਵਿੱਚ, ਹੜ੍ਹਾਂ ਦੇ ਨਾਲ ਬਰਬਾਦੀ ਕੀਤੀ ਗਈ ਪੰਜਾਬ ਦੇ ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ, ਜ਼ਿਮੀਂਦਾਰ ਭਰਾ ਰਲ ਕੇ, ਪੰਜਾਬੀ ਰਲ ਕੇ, NRI ਵੀਰ ਰਲ ਕੇ ਉਹਨਾਂ ਭੈਣ ਭਰਾਵਾਂ ਦੀ ਬਿਜਾਈ ਵੇਲੇ ਤੱਕ ਜਾਂ ਫਸਲ ਦੀ ਮੈਚੁਰਿਟੀ ਤੱਕ ਰਲ ਮਿਲ ਕੇ ਆਪੋ ਆਪਣੀ ਅਵਸਥਾ ਦੇ ਹਿਸਾਬ ਨਾਲ, ਵਿੱਥ ਦੇ ਹਿਸਾਬ ਨਾਲ ਬਾਂਹ ਫੜੀਏ, ਤਾਂ ਜੋ ਸਾਡੇ ਉਹ ਪਰਿਵਾਰ ਜਿਹੜੇ ਅੱਜ ਇਕਨੋਮਿਕਲੀ ਹੇਠਲੇ ਪੱਧਰ ਤੇ ਚਲ ਗਏ ਆ, ਗੁਰੂ ਰਾਮਦਾਸ ਪਾਤਸ਼ਾਹ ਉਹਨਾਂ ਦਾ ਵੀ ਇੱਕ ਅੱਧਾ ਸੀਜ਼ਨ ਚੰਗਾ ਲਾ ਕੇ ਉੱਪਰ ਆ ਜਾਣ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।